ਜਿਸ ਕਦਰ shiromani_akali_dal ਦੇ ਅੰਦਰ ਇੱਕ ਸੰਕਟ ਨਜ਼ਰ ਆ ਰਿਹਾ ਹੈ, ਇਹ ਸੰਕਟ ਬਾਰੇ ਕੀ ਕਹੋਗੇ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਕਹਾਂਗਾ ਕਿ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ।
ਇੱਕ ਜਿਹੜੀ ਜਥੇਬੰਦੀ ਦੇ ਵਿੱਚ ਘੁਸਰ ਮੁਸਰ ਸ਼ੁਰੂ ਹੋਈ ਸੀ, ਉਹ ਲਗਭਗ ਫੇਲ ਹੋ ਚੁੱਕੀ ਆ। ਅੱਜ ਮੈਂ ਦੇਖਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani_akali_dal, ਚਾਹੇ ਯੂਥ ਵਿੰਗ ਆ, ਚਾਹੇ ਹਲਕਾ ਇੰਚਾਰਜ ਆ, ਚਾਹੇ ਜ਼ਿਲ੍ਹਾ ਜਥੇਦਾਰ ਆ, ਉਹ ਸਾਰੇ ਦੇ ਸਾਰੇ ਲਗਭਗ shiromani_akali_dal ਦੇ ਨਾਲ ਖੜੇ ਆ। ਪਹਿਲਾਂ ਇਹਨਾਂ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਆ ਕਿ ਜਿਹੜੀ ਗੱਲ ਪਾਰਟੀ ਦੇ ਪਲੇਟਫਾਰਮ ਤੇ ਸ਼ੁਰੂ ਕੀਤੀ ਸੀ, ਉਹ ਸ਼ੁਰੂ ਕਰਦੇ ਸਾਰ ਹੀ ਆਪਾਂ ਡੈਡਲੌਕ ਲਾ ਦਿੱਤਾ।
ਇਹ ਮੁੱਦਾ ਵੀ ਉਹਨਾਂ ਵੱਲੋਂ ਰੱਖਿਆ ਜਾ ਰਿਹਾ ਕਿ ਇਸ ਝੁੰਡਾ ਕਮੇਟੀ ਨੂੰ ਫੇਰ ਅਣਡਿੱਠ ਕਰ ਦਿੱਤਾ ਗਿਆ ਜਾਣਬੁੱਝ ਕੇ।
ਇਹ ਮੇਰੇ ਖਿਆਲ ਝੁੰਦਾ ਕਮੇਟੀ ਦੀ ਰਿਪੋਰਟ ਵੇਲੇ ਆਪ ਵੀ ਇੱਕ ਹੋਰ ਕਮੇਟੀ ਦੀ ਮੀਟਿੰਗ ਹਾਜ਼ਰ ਸੀ, ਮੈਂ ਵੀ ਹਾਜ਼ਰ ਸੀ। ਉਹਦੇ ਵਿੱਚ ਸਮੁੱਚੀ ਲੀਡਰਸ਼ਿਪ ਦੀ ਗੱਲ ਕੀਤੀ ਗਈ ਸੀ ਕਿ ਨਾ ਕਿ ਪਾਰਟੀ ਪ੍ਰਧਾਨ ਦੀ ਕੀਤੀ ਗਈ ਸੀ।
ਹੈ ਕਿ ਭਾਰਤੀ ਜਨਤਾ ਪਾਰਟੀ shiromani_akali_dal ਨੂੰ ਖੇਰੂ ਖੇਰੂ ਕਰਨਾ ਚਾਹੁੰਦੀ ਹੈ। ਜਿਹੜੇ ਆਗੂ ਕੁਝ ਵੱਖਰੀ ਜਾਂ ਬਾਗੀ ਬੋਲੀ ਬੋਲਦੇ ਹੈ, ਉਹਨਾਂ ਪਿੱਛੇ ਵੀ ਭਾਜਪਾ ਦਾ ਹੱਥ ਹੈ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਭਾਰਤੀ ਜਨਤਾ ਪਾਰਟੀ ਦਾ ਗੜਾਸਾ ਚੱਕਿਆ ਆ। ਉਹ ਤੋਂ ਬਾਅਦ ਇਹਨੇ ਪਹਿਲਾਂ Delhi ਦੇ ਮੈਂਬਰ ਤੋੜੇ ਵਿੱਚੋਂ, ਉਹਨਾਂ ਨੂੰ ਆਪਣੇ ਪ੍ਰਬੰਧ ਥੱਲੇ ਲਿਆ। ਉਹ ਤੋਂ ਬਾਅਦ ਫਿਰ ਜਿਹੜੀ ਹਰਿਆਣਾ ਕਮੇਟੀ ਸੀ, ਉਹ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲੋਂ ਵੱਖ ਕਰ ਦਿੱਤੀ। ਪਰ ਭਾਰਤੀ ਜਨਤਾ ਪਾਰਟੀ ਨੇ ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦਾ ਬਹੁਤ ਵੱਡਾ ਯਤਨ ਕੀਤਾ।
ਆਮੋ ਸਾਹਮਣੇ ਪ੍ਰੋਗਰਾਮ ਜਗਤਾਰ ਸਿੰਘ ਸਿੱਧੂ ਵੱਲੋਂ ਦਰਸ਼ਕਾਂ ਨੂੰ ਸਵਾਗਤ, ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ, ਪੰਥ ਦੀ ਜਾਣੀ ਪਹਿਚਾਣੀ ਹਸਤੀ। ਪਿੱਛੇ ਜੇ ਪਾਰਲੀਮੈਂਟ ਦੀਆਂ ਇਲੈਕਸ਼ਨ ਨਿਕਲ ਕੇ ਗਈਆਂ, ਜੇ ਮੈਂ ਪਾਰਲੀਮੈਂਟ ਦੀ ਗੱਲ ਕਰਾਂ ਤਾਂ ਸਿੱਖਾਂ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਪ੍ਰਧਾਨ ਸਾਡੀ ਬੇਨਤੀ ਪ੍ਰਵਾਨ ਕਰਕੇ ਆਏ ਆ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ, ਫਿਰ ਪੰਥਕ ਮੁੱਦਿਆਂ ਤੇ ਹੀ ਲੈਂਦੇ ਹਾਂ ਸਵਾਲ। ਪ੍ਰਧਾਨ ਜੀ, ਧਾਮੀ ਸਾਹਿਬ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਪਹਿਲਾ ਹੀ ਸਵਾਲ, ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ ਜਿਸ ਕਦਰ shiromani_akali_dal ਦੇ ਅੰਦਰ ਇੱਕ ਸੰਕਟ ਨਜ਼ਰ ਆ ਰਿਹਾ ਹੈ। ਕੁਝ ਕੱਦਾਵਰ ਅਕਾਲੀ ਆਗੂ ਜਿਹੜੇ ਹੈਗੇ ਆ, ਪਰਿਸਥਿਤੀਆਂ ਮੁਤਾਬਕ ਉਹਨਾਂ ਨੂੰ ਬਾਗੀ ਕਿਹਾ ਜਾ ਰਿਹਾ, ਉਹ ਤਬਦੀਲੀਆਂ ਚਾਹੁੰਦੇ ਆ। ਦੂਜੇ ਪਾਸੇ ਪ੍ਰਧਾਨ ਸਾਹਿਬ ਜਿਹੜੇ shiromani_akali_dal ਦੇ ਪ੍ਰਧਾਨ ਆ, ਆਪਣਾ ਉਹਨਾਂ ਦਾ ਇੱਕ ਨਜ਼ਰੀਆ ਹੈ। ਇਹ ਸੰਕਟ ਬਾਰੇ ਕੀ ਕਹੋਗੇ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਕਹਾਂਗਾ ਕਿ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਇਸ ਕਰਕੇ ਸਵਾਲ ਲੈ ਰਿਹਾ ਮੈਂ ਤੁਹਾਡੇ ਕੋਲੋਂ।
ਦੇਖੋ ਸਿੱਧੂ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਅਰਜ਼ ਕਰਦੇ ਹਾਂ, ਇਹ ਠੀਕ ਗੱਲ ਆ ਵੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਇੱਕ ਦੋ ਜੀ ਜੇ ਨਾਰਾਜ਼ ਹੋ ਜਾਣ ਤੇ ਉਹ ਟੱਬਰ ਨੂੰ ਸੰਪੂਰਨ ਨਹੀਂ ਗਿਣਿਆ ਜਾਂਦਾ। ਪਰ ਮੈਂ ਕਹਿ ਸਕਦਾ ਵੀ ਇਹ ਇੱਕ ਜਿਹੜੀ ਜਥੇਬੰਦੀ ਦੇ ਵਿੱਚ ਘੁਸਰ ਮੁਸਰ ਸ਼ੁਰੂ ਹੋਈ ਸੀ, ਉਹ ਲਗਭਗ ਫੇਲ ਹੋ ਚੁੱਕੀ ਆ। ਫੇਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਦੋਂ ਇਹ ਪਹਿਲੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਇਹ ਮੁੱਦੇ ਥੋੜ੍ਹੇ ਜਿਹਾ ਉੱਠੇ ਸੀ, ਉਹ ਮੁੱਦੇ ਉੱਥੇ ਦੀ ਉੱਥੇ ਸਾਰੇ ਠੱਲੇ ਗਏ। ਅੱਜ ਮੈਂ ਦੇਖਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani_akali_dal, ਚਾਹੇ ਯੂਥ ਵਿੰਗ ਆ, ਚਾਹੇ ਹਲਕਾ ਇੰਚਾਰਜ ਆ, ਚਾਹੇ ਜ਼ਿਲ੍ਹਾ ਜਥੇਦਾਰ ਆ, ਉਹ ਸਾਰੇ ਦੇ ਸਾਰੇ ਲਗਭਗ shiromani_akali_dal ਦੇ ਨਾਲ ਖੜੇ ਆ। ਸੋ ਇਹਨੂੰ ਜੇ ਆਪਾਂ ਕਹਿ ਦਈਏ ਵੀ ਥੋੜ੍ਹੇ ਜਿਹੇ ਜਿਹੜੇ ਹੈਗੇ ਵੀਰ ਸਾਡੇ, ਜਿਹੜੇ ਆਪਣੇ ਤੌਰ ਤੇ ਵਿਚਾਰਕ ਮਤਭੇਦ ਵੱਖਰੇ ਰੱਖਦੇ ਆ, ਉਹਨਾਂ ਨੂੰ ਹੁਣ ਇਹ ਮੁਲਾਂਕਣ ਕਰ ਲੈਣਾ ਚਾਹੀਦਾ ਕਿ ਜਿਸ ਕਾਰਜ ਲਈ ਉਹਨਾਂ ਲੋਕਾਂ ਨੂੰ ਇਹ ਕਾਰਜ ਦੇ ਮੂਹਰੇ ਲੋਕਾਂ ਦੇ ਵਿਚਾਰ ਰੱਖੇ ਸੀ, ਉਹ ਫੇਲ ਹੋ ਚੁੱਕੇ ਆ। ਸੋ ਇਸ ਕਰਕੇ ਸ਼੍ਰੋਮਣੀ_ਅਕਾਲੀ_ਦਲ ਪੁਰਾਣੀ ਜਥੇਬੰਦੀ ਆ, ਬਹੁਤ ਵਾਰੀ ਇਦਾਂ ਦੇ ਹਾਲਾਤ ਆਏ ਆ ਤੇ ਸ਼੍ਰੋਮਣੀ_ਅਕਾਲੀ_ਦਲ ਤਕੜਾ ਹੋ ਕੇ ਨਿਕਲਿਆ, ਤੇ ਹੁਣ ਵੀ ਸਮੁੱਚੇ ਤੌਰ ਤੇ ਸ਼੍ਰੋਮਣੀ_ਅਕਾਲੀ_ਦਲ ਆਪਣੇ ਆਪ ਦੇ ਵਿੱਚ ਬਿਲਕੁਲ ਤਕੜਾ ਆ।
ਬਿਲਕੁਲ ਪ੍ਰਧਾਨ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸੰਕਟ 'ਚੋਂ ਅਕਾਲੀ ਦਲ ਤਕੜਾ ਵੀ ਹੈ ਤੇ ਤਕੜਾ ਹੋ ਕੇ ਨਿਕਲੇਗਾ ਵੀ, ਪਰ ਜੋ ਵੀ ਪ੍ਰਸਥਿਤੀਆਂ, ਕੋਈ ਨਾਰਾਜ਼ਗੀਆਂ, ਜਿੱਦਾਂ ਦਾ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਮੈਂ ਵੀ ਸਵਾਲ ਲੈ ਰਿਹਾ ਕਿ ਉਹ ਨਾਰਾਜ਼ਗੀਆਂ ਹੱਲ ਨਹੀਂ ਕੀਤੀਆਂ ਜਾ ਸਕਦੀਆਂ। ਜਿੱਦਾਂ ਤੁਸੀਂ ਕਿਹਾ ਕਿ ਅਕਾਲੀ ਦਲ ਮਜ਼ਬੂਤ ਹੈਗਾ ਤੇ ਹੋਣਾ ਚਾਹੀਦਾ, ਜੇ ਨਾਰਾਜ਼ਗੀਆਂ ਦੂਰ ਹੋਣਗੀਆਂ ਤਾਂ ਸ਼ਾਇਦ ਹੋਰ ਵੀ ਮਜ਼ਬੂਤੀ ਹੋ ਸਕਦੀ ਹੈ। ਤੁਸੀਂ ਜਿੱਦਾਂ ਮੈਂ ਕਿਹਾ ਸਿੱਖਾਂ ਦੀ ਸਿੱਖਾਂ ਦੀ ਸਰਮੌਰ ਜਥੇਬੰਦੀ ਦੇ ਪ੍ਰਧਾਨ ਹੋ, ਕੀ ਇਸ ਮਾਮਲੇ 'ਚ ਕੋਈ ਅਹਿਮ ਭੂਮਿਕਾ ਨਿਭਾ ਸਕਦੇ ਹੋ?
ਦੇਖੋ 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 ਨਾਰਾਜ਼ਗੀਆਂ ਜਿਹੜੀਆਂ ਆ, ਨਾਰਾਜ਼ਗੀਆਂ ਦੀ ਇੱਕ ਸੀਮਾ ਹੁੰਦੀ ਆ। ਜੇ ਅਸੀਂ ਪਹਿਲੀ ਵਰਕਿੰਗ ਕਮੇਟੀ ਜਿਹੜੀ ਆ ਮੀਟਿੰਗ ਹੋਈ ਸੀ, ਉਹਦੇ ਵਿੱਚ ਸਰਦਾਰ ਬਲਿੰਦਰ ਸਿੰਘ ਭੂੰਦੜ, ਉਹਦੇ ਵਿੱਚ ਉਹਨਾਂ ਨੇ ਇੱਕ ਇਹ ਸੁਝਾਅ ਰੱਖਿਆ ਸੀ ਕਿ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਕੋਈ ਵੀ ਨਾਰਾਜ਼ਗੀ ਜ਼ਾਹਰ ਕੀਤੀ ਜਾ ਸਕਦੀ ਆ, ਤੇ ਜੇ ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ ਕੋਈ ਆਪਾਂ ਨਾਰਾਜ਼ਗੀ ਜ਼ਾਹਰ ਕਰਦੇ ਆ ਤੇ ਇਹਦਾ ਮਤਲਬ ਹੋਊਗਾ ਵੀ ਆਪਾਂ ਪਾਰਟੀ ਤੇ ਬੇਵਿਸ਼ਵਾਸੀ ਕਰਦੇ ਆ, ਪਾਰਟੀ ਦਾ ਡਿਸਪਲਿਨ ਨਹੀਂ ਆਪਾਂ ਫੋਲੋ ਕਰ ਰਹੇ। ਸੋ ਮੈਂ ਸਮਝਦਾ ਹਾਂ ਭਈ ਨਾਰਾਜ਼ਗੀ ਨੂੰ ਇੱਕ ਥਾਂ ਇੱਕ ਪਾਸੇ ਰੱਖ ਕੇ ਜਥੇਬੰਦਕ ਸੋਚ ਜਿਹੜੀ ਆ ਉਹਨੂੰ ਨਿੱਘਰ ਬਣਾਉਣਾ ਚਾਹੀਦਾ ਆ। ਕਈ ਵਾਰੀ ਪਾਰਟੀਆਂ ਦੇ ਵਿੱਚ ਗੁੱਸੇ ਗਿਲੇ ਵੀ ਆਪੋ ਵਿੱਚ ਹੀ ਹੋ ਜਾਂਦੇ ਆ, ਪਰ ਜੇ ਤਾਂ ਗੁੱਸਾ ਗਿਲਾ ਹੋਵੇ ਮਿਟ ਜਾਂਦਾ, ਤੇ ਜੇ ਆਬਜੈਕਟ ਹੀ ਕੋਈ ਨਿਸ਼ਾਨਾ ਹੀ ਕੋਈ ਹੋਰ ਹੋਵੇ ਤੇ ਫਿਰ ਮੇਰਾ ਖਿਆਲ ਆ ਉਹ ਫਿਰ ਬੰਦਾ ਰਾਸਤੇ ਤੋਂ ਭਟਕ ਜਾਂਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੇ ਇੱਕੋ ਹੀ ਪਲੇਟਫਾਰਮ ਤੇ ਇਕੱਠੇ ਹੋ ਕੇ ਵਿਦਇਨ ਪਾਰਟੀ, ਇਹੋ ਹੀ ਉਹਨਾਂ ਸਾਰਿਆਂ ਦਾ ਸਮੂਹਿਕ ਤੌਰ ਤੇ ਵਰਕਿੰਗ ਕਮੇਟੀ ਦਾ ਫੈਸਲਾ ਸੀਗਾ ਕਿ ਆਪਾਂ ਪਾਰਟੀ ਦੇ ਪਲੇਟਫਾਰਮ ਤੇ ਬੈਠ ਕੇ ਜਿਹੜੇ ਵੀ ਕੋਈ ਗੁੱਸੇ ਗਿਲੇ ਆ ਉਹ ਉੱਥੇ ਕਰ ਲਈਏ, ਨਾ ਕਿ ਲੋਕਾਂ ਦੇ ਵਿੱਚ ਜਾ ਕੇ ਬਾਹਰ ਪਾਰਟੀ ਦਾ ਡਿਸਪਲਿਨ ਭੰਗ ਕਰੀਏ।
ਪ੍ਰਧਾਨ ਜੀ, ਬੀਇੰਗ ਏ ਜਰਨਲਿਸਟ ਮੈਂ ਸਵਾਲ ਲੈਣ ਲੱਗਿਆ, ਅਹਿਮ ਮੁੱਦਾ ਹੈ। ਦੇਖੋ ਤੁਸੀਂ, ਜਿੱਦਾਂ ਮੈਂ ਬਾਰ-ਬਾਰ ਇਸ ਗੱਲ ਦੇ ਕਿ ਤੁਸੀਂ SGPC ਦੀ ਸਰਮੌਰ ਜਥੇਬੰਦੀ ਜੀ ਦੇ ਪ੍ਰਧਾਨ ਆ, ਉਹਦੀ ਨੁਮਾਇੰਦਗੀ ਕਰਦੇ ਹੋ ਪੂਰੇ ਸਿੱਖ ਭਾਈਚਾਰੇ ਦੀ।
ਹਾਂਜੀ,
ਇਸ ਮਾਮਲੇ ਸੰਕਟ ਦੇ ਹੱਲ ਲਈ ਤੁਸੀਂ ਕੋਈ ਅਹਿਮ ਭੂਮਿਕਾ ਨਿਭਾਉਣੀ ਪਏ ਤਾਂ ਨਿਭਾਉਣ ਲਈ ਤਿਆਰ ਹੋ ਕਿ ਕਿਉਂ ਨਾ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਬਾਰੇ ਕੋਈ ਭੂਮਿਕਾ ਨਿਭਾ ਸਕਦੇ ਹੋ?
ਦੇਖੋ, ਸਾਡਾ ਤਾਂ ਸਾਰਿਆਂ ਦਾ ਹੀ shiromani_akali_dal ਦਾ ਸਮੁੱਚੇ ਤੌਰ ਤੇ ਇਹ ਵਿਊ ਆ ਵੀ ਜਿਹੜੇ ਕੋਈ ਦੋ ਚਾਰ ਨਾਰਾਜ਼ ਸਰੀਰ ਆ ਉਹ ਵੀ ਵਾਪਸ ਆ ਜਾਣ, ਤੇ ਮੈਨੂੰ ਕੋਈ ਦਿੱਕਤ ਨਹੀਂ। ਸਾਰੀ ਪਾਰਟੀ ਇਹ ਚਾਹੁੰਦੀ ਆ, ਵਰਕ ਸਰਬਸੰਮਤੀ ਨਾਲ ਮਤਾ ਪਾਇਆ ਸੀ ਕਿ ਜੇ ਕੋਈ ਨਾਰਾਜ਼ਗੀ ਆ ਤੇ ਪਾਰਟੀ ਦੇ ਪਲੇਟਫਾਰਮ ਤੇ ਬਹਿ ਕੇ ਕਰ ਲਈਏ। ਦੂਸਰੀ ਗੱਲ ਇਹ ਆ ਵੀ ਜਿਸਲੇ ਆਪਾਂ ਮਤਭੇਦ ਪੈਦਾ ਹੁੰਦੇ ਆ ਵੀ ਕਿਸੇ ਨਾ ਕਿਸੇ ਤੇ ਯਕੀਨ ਕਰਦੇ ਆ। ਇਹਦੇ ਵਿੱਚ ਇੱਕ ਹੁਣ ਵੱਡਾ ਨੁਕਤਾ ਜਿਹੜਾ ਖੜਾ ਹੋ ਗਿਆ, ਜਿਹੜਾ ਇੱਕ ਸਵਾਲ ਖੜਾ ਹੋ ਗਿਆ, ਉਹ ਸਵਾਲ ਆ ਵੀ ਆਇਆ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪ੍ਰਧਾਨ ਮੰਨਦੇ ਆ? ਜੇ ਪ੍ਰਧਾਨ ਮੰਨਦੇ ਆ ਤਾਂ ਮਾਤੜ ਵਰਗਾ ਵੀ ਬੈਠ ਕੇ ਵਿੱਚ ਵਿਚੋਲਗੀ ਕਰਨ ਨੂੰ ਤਿਆਰ ਆ ਕਿ ਆਪਾਂ ਜਥੇਬੰਦੀ ਇਕੱਠੀ ਹੋਈਏ ਤੇ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠ ਆਪਾਂ ਮੁੜ ਆਪਣਾ ਜੋ ਪਹਿਲਾਂ ਕੰਮ ਕਰਦੇ ਸੀ ਪਾਰਟੀ ਦਾ ਕਰੀਏ। ਤੇ ਜੇ ਮੰਨਦੇ ਨਹੀਂ ਗੇ ਤੇ ਫਿਰ ਮੈਂ ਸਮਝਦਾ ਉਹ ਜੇ ਯਤਨ ਵੀ ਮਾਤੜ ਵਰਗਾ ਕਰੂਗਾ ਤੇ ਫਿਰ ਉਹਨਾਂ ਦੇ ਵਿੱਚੋਂ ਕੋਈ ਫਰੂਟਫੁਲ ਜਿਹੜਾ ਆ ਉਹ ਰਿਜ਼ਲਟ ਨਹੀਂ ਨਿਕਲਣਾ। ਸੋ ਪਹਿਲਾਂ ਤਾਂ ਇਹਨਾਂ ਨੂੰ ਇਹ ਸਪਸ਼ਟ ਕਰਨਾ ਪਊਗਾ ਵੀ ਮੈਂ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਦੇ ਹਾਂ ਤੇ ਉਹਦੇ ਵਿੱਚ ਬੈਠ ਕੇ ਫਿਰ ਕੋਈ ਗੱਲ ਕੀਤੀ ਜਾ ਸਕਦੀ ਆ। ਤੇ ਜੇ ਫਿਰ ਨਹੀਂ ਮੰਨਦੇ ਤਾਂ ਫਿਰ ਮੇਰਾ ਖਿਆਲ ਯਤਨ ਵੀ ਨੇਫਲੇ ਹੋ ਜਾਂਦੇ ਆ, ਕਿਉਂਕਿ ਫਿਰ ਤੱਕ ਡੈਡਲੌਕ ਹੋ ਗਿਆ ਨਾ। ਅਸੀਂ ਤਾਂ ਸਾਰੇ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਲੋਕ ਸਾਰੇ ਜਿਹੜੇ ਆ ਉਹ shiromani_akali_dal ਨਾਲ ਖੜੇ ਆ। ਤੇ ਜੇ ਹੁਣ ਇਹ ਮੇਰੇ ਵੀਰ ਜਿਹੜੇ ਨਾਰਾਜ਼ ਆ, ਜੇ ਇਸ ਗੱਲ ਦਾ ਭਰੋਸਾ ਪ੍ਰਗਟ ਕਰ ਦੇਣ ਤੇ ਮੇਰਾ ਖਿਆਲ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਵੀ ਇਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਊਂਗਾ ਵੀ ਤਾਂ ਕਿ ਸਾਰੇ ਇੱਕ ਤਾਂ ਇੱਕੋ ਪਲੇਟਫਾਰਮ ਤੇ ਚੱਲੀਏ ਜਿੱਦਾਂ ਪਹਿਲਾਂ ਚੱਲਦੇ ਸੀ।
ਜੀ ਪ੍ਰਧਾਨ ਜੀ, ਜਿੱਦਾਂ ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮੰਨਣ ਦੀ ਗੱਲ ਜਿਹੜੀ ਹੈਗੀ ਹੈ, ਉਹਨਾਂ ਦੀ ਮੈਂ ਮੀਡੀਆ ਰਾਹੀਂ ਪ੍ਰੈਸ ਕਾਨਫਰੰਸ ਸੁਣੀ ਆ, ਜਿਹੜੀਆਂ ਮੀਡੀਆ 'ਚ ਕਮੈਂਟਸ ਆਉਂਦੇ ਆ ਉਹ ਵੀ ਸੁਣਿਆ। ਉਹ ਇਹ ਕਹਿੰਦੇ ਆ ਕਿ shiromani_akali_dal ਜਿਸ ਕਦਰ ਹਾਸ਼ੀਏ 'ਤੇ ਚਲਿਆ ਗਿਆ, ਬਹੁਤ ਵੱਡਾ ਨੁਕਸਾਨ ਅਕਾਲੀ ਦਲ ਦਾ ਪਹਿਲਾਂ ਵਿਧਾਨ ਸਭਾ, ਪਾਰਲੀਮੈਂਟ, ਇਸ ਤੋਂ ਪਹਿਲਾਂ, ਇਸ ਕਰਕੇ ਕਹਿੰਦੇ ਆ ਕਿ ਸੁਖਬੀਰ ਬਾਦਲ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਕਬੂਲਣੀ ਚਾਹੀਦੀ ਹੈ। ਉਹ ਇਹ ਨਹੀਂ ਕਹਿੰਦੇ ਕਿ ਅਸੀਂ ਸਾਡੇ ਜੋਗੇ ਪ੍ਰਧਾਨ ਬਣੇ, ਪਰ ਉਹ ਕਹਿੰਦੇ ਕਿ ਇਹ ਪ੍ਰਧਾਨ ਜਿਹੜੇ ਮੌਜੂਦਾ ਪ੍ਰਧਾਨ ਹੈ ਉਹਨਾਂ ਨੂੰ ਪ੍ਰਵਾਨ ਜਿਹੜਾ ਇਸ ਮਾਮਲੇ 'ਤੇ ਹੋਣਾ ਚਾਹੀਦਾ ਕਿ ਵੀ ਇਹ ਜ਼ਿੰਮੇਵਾਰੀ ਕੋਈ ਤੇ ਤਾਂ ਕੋਈ ਤੈਅ ਹੋਏਗੀ ਨਾ, ਇਹ ਕਹਿ ਰਿਹਾ ਉਹ।
ਦੇਖੋ, ਜਿੱਥੇ ਤੱਕ ਜ਼ਿੰਮੇਵਾਰੀ ਕਬੂਲਣ ਦੀ ਗੱਲ ਆ, ਇਹ ਫਸਟ ਜਿਹੜੀ ਮੀਟਿੰਗ ਕੋਰ ਕਮੇਟੀ ਦੀ ਹੋਈ ਉਹਦੇ ਵਿੱਚ ਵੀ ਇਹ ਗੱਲ ਚੱਲੀ ਸੀ, ਤੇ ਉਦੋਂ ਬਾਅਦ ਇਹ ਇਹਨਾਂ ਵੱਲੋਂ, ਨਾਰਾਜ਼ਾਂ ਵੱਲੋਂ ਸੁਝਾਅ ਸੀਗਾ ਕਿ ਤੁਸੀਂ ਵੱਖ-ਵੱਖ ਵਿੰਗਾਂ ਦੀ ਸਾਰਿਆਂ ਦਾ ਮੁਲਾਂਕਣ ਕਰੋ, ਚਾਹੇ ਵਨ ਟੂ ਵਨ ਵੀ ਪ੍ਰਧਾਨ ਸਾਹਿਬ ਨੂੰ ਗੱਲ ਕਰਨੀ ਪਵੇ, ਇਹਦਾ ਸਾਰਿਆਂ ਦਾ ਮੁਲਾਂਕਣ ਕਰੋ। ਤੇ ਉਹ ਮੁਲਾਂਕਣ ਕਰਨ ਦੀ ਬਜਾਏ ਆਪਾਂ ਦੂਏ ਦਿਨ ਝੰਡਾ ਚੱਕ ਲਿਆ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਜੇ ਇਹਨਾਂ ਨੇ ਇਹਨਾਂ ਦੇ ਮੁਤਾਬਕ ਇਹ ਮੁਲਾਂਕਣ ਸ਼ੁਰੂ ਕੀਤਾ, ਪ੍ਰਧਾਨ ਹੁਣੇ ਜ਼ਿਲ੍ਹਾ ਜਥੇਦਾਰ ਸੱਦ ਲਏ, ਹਲਕਾ ਇੰਚਾਰਜ ਸੱਦ ਲਏ, ਵਰਕਿੰਗ ਕਮੇਟੀ ਸੱਦ ਲਈ, ਯੂਥ ਵਿੰਗ ਸੱਦ ਲਿਆ, ਸ਼੍ਰੋਮਣੀ ਕਮੇਟੀ ਸੱਦ ਲਈ, ਬਾਕੀ ਸਾਰੇ ਸੱਦ ਲਏ, ਤੇ ਮੁਲਾਂਕਣ ਤਾਂ ਉਹਨਾਂ ਦਾ ਚੱਲੇ ਰਿਹਾ ਸੀ। ਇਹ ਤਾਂ ਜਿੱਦਣ ਆਪਾਂ ਇਹ ਗੱਲ ਕੀਤੀ ਆ, ਮੁਲਾਂਕਣ ਤੋਂ ਬਾਅਦ ਦੂਏ ਦਿਨ ਹੀ ਨਹੀਂ ਆਪਣਾ Jalandhar ਮੀਟਿੰਗ ਕਰਕੇ ਆਪਣਾ ਝੰਡਾ ਚੱਕ ਲਿਆ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਦੋ ਗੱਲਾਂ ਕਰ ਰਹੇ ਆ, ਤੇ ਜੇ ਆਪਾਂ ਮੁਲਾਂਕਣ ਦੀ ਗੱਲ ਸੀ, ਜ਼ਿੰਮੇਵਾਰੀ ਕਬੂਲਣ ਦੀ ਗੱਲ ਸੀ, ਤੇ ਉਹ ਕਬੂਲੀ ਤਾਂ ਹੀ ਜਾਣੀ ਸੀ ਜੇ ਕੋਈ ਬੰਦਾ ਉਹ ਤੇ ਟਰਸਟ ਕਰੇ, ਕਿਉਂਕਿ ਵੱਖ-ਵੱਖ ਸਾਰਿਆਂ ਵਿੰਗਾਂ ਦੀਆਂ ਮੀਟਿੰਗਾਂ ਹੋਈਆਂ, ਸਾਰਿਆਂ ਨੇ ਭਰੋਸਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਗਟ ਕੀਤਾ। ਸੋ ਹੁਣ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਪਹਿਲਾਂ ਇਹਨਾਂ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਆ ਕਿ ਜਿਹੜੀ ਗੱਲ ਪਾਰਟੀ ਦੇ ਪਲੇਟਫਾਰਮ ਤੇ ਸ਼ੁਰੂ ਕੀਤੀ ਸੀ, ਉਹ ਸ਼ੁਰੂ ਕਰਦੇ ਸਾਰ ਹੀ ਆਪਾਂ ਡੈਡਲੌਕ ਲਾ ਦਿੱਤਾ। ਸੋ ਉਹਦੇ ਤੇ ਬਾਅਦ ਫਿਰ ਜੋ ਮੀਟਿੰਗਾਂ ਤੋਂ ਬਾਅਦ ਜੋ ਰਿਜ਼ਲਟ ਨਿਕਲਣਾ ਸੀ, ਉਹੀ ਬੈਠ ਕੇ ਕਨਕਲੂਡ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਨਾ ਸੀ। ਇਹਨੇ ਤਾਂ ਉਸ ਸਮੇਂ ਦੀ ਉਡੀਕ ਹੀ ਨਹੀਂ ਕੀਤੀ, ਯਕਦਮ ਹੀ ਆਪਣਾ ਮੀਟਿੰਗਾਂ ਸ਼ੁਰੂ ਕਰਤੀਆਂ, ਮੀਟਿੰਗਾਂ ਸ਼ੁਰੂ ਕਰਕੇ ਪ੍ਰੈਸ ਕਾਨਫਰੰਸਾਂ ਸ਼ੁਰੂ ਕਰਤੀਆਂ, ਤੇ ਉਹ ਵਕਤ ਆਉਣ ਹੀ ਨਹੀਂ ਦਿੱਤਾ।
ਜਿਸ ਦਾ ਤੁਸੀਂ ਜ਼ਿਕਰ ਕੀਤਾ, ਬਿਲਕੁਲ ਸਹੀ ਗੱਲ ਹੈ, ਡਿਸਪਲਿਨ ਜਾਂ ਅਨੁਸ਼ਾਸਨ ਆਪਣੀ ਜਗ੍ਹਾ ਤੇ ਹੈ ਹੀ ਹੈ, ਪਰ ਜਿਹੜੇ ਬਾਗੀ ਅਕਾਲੀ ਆਗੂ ਹੈ, ਜੋ ਮੀਡੀਆ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ ਜਦੋਂ ਤੁਸੀਂ ਕਹਿ ਹੀ ਰਹੇ ਹੋ, ਦੇਖੋ ਪ੍ਰਧਾਨ ਸਾਹਿਬ, ਦੁਨੀਆ ਭਰ 'ਚ ਬੈਠੇ ਪੰਜਾਬੀ ਆਪਾਂ ਨੂੰ ਦੇਖ ਰਹੇ ਹੈ, ਸੁਣ ਰਹੇ ਹੈ ਇਸੇ ਮੁੱਦੇ ਤੇ। ਅਕਾਲੀ ਦਲ ਸਿੱਖਾਂ ਦੀ ਵੀ ਸਰਮੌਰ ਜਥੇਬੰਦੀ ਹੈ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਪਿਛਲੇ ਸਮੇਂ 'ਚ ਜਿਹੜੀ ਝੁੰਡਾ ਕਮੇਟੀ ਬਣੀ, ਉਸ ਕਮੇਟੀ ਨੇ ਵੱਖ-ਵੱਖ ਜ਼ਿਲ੍ਹਿਆਂ ਜਾ ਕੇ ਵਰਕਰਾਂ ਨਾਲ, ਆਗੂ ਸਾਹਿਬਾਨ ਨਾਲ ਮੀਟਿੰਗਾਂ ਕੀਤੀਆਂ, ਉਹਦੇ 'ਚੋਂ ਕਿਤੇ ਗੱਲ ਨਿਕਲ ਕੇ ਆਈ। ਇਹ ਨਹੀਂ ਕਿਹਾ ਕਿ ਸੁਖਬੀਰ ਬਾਦਲ ਵੱਲੋਂ ਨੇ ਕਿਹਾ ਕਿ ਲੀਡਰਸ਼ਿਪ 'ਚ ਤਬਦੀਲੀ ਦੀ ਲੋੜ ਹੈ। ਇਹ ਮੁੱਦਾ ਵੀ ਉਹਨਾਂ ਵੱਲੋਂ ਰੱਖਿਆ ਜਾ ਰਿਹਾ ਕਿ ਇਸ ਝੁੰਡਾ ਕਮੇਟੀ ਨੂੰ ਫੇਰ ਅਣਡਿੱਠ ਕਰ ਦਿੱਤਾ ਗਿਆ ਜਾਣਬੁੱਝ ਕੇ।
ਦੇਖੋ, ਇਹ ਜਿੰਨੇ ਸਵਾਲ ਉਠਾ ਰਹੇ ਆ, ਇਹ ਮੇਰੇ ਖਿਆਲ ਝੁੰਦਾ ਕਮੇਟੀ ਦੀ ਰਿਪੋਰਟ ਵੇਲੇ ਆਪ ਵੀ ਇੱਕ ਕੋਰ ਕਮੇਟੀ ਦੀ ਮੀਟਿੰਗ ਹਾਜ਼ਰ ਸੀ, ਮੈਂ ਵੀ ਹਾਜ਼ਰ ਸੀ। ਉਹਦੇ ਵਿੱਚ ਸਮੁੱਚੀ ਲੀਡਰਸ਼ਿਪ ਦੀ ਗੱਲ ਕੀਤੀ ਗਈ ਸੀ ਕਿ ਨਾ ਕਿ ਪਾਰਟੀ ਪ੍ਰਧਾਨ ਦੀ ਕੀਤੀ ਗਈ ਸੀ। ਤੇ ਬਹੁਤ ਸਾਰੇ ਜਿਹੜੇ ਸੁਝਾਅ ਹੀ ਨਹੀਂ ਰੱਖੇ ਸੀ ਉਹ ਦੇਖੋ, ਮੰਨ ਲਓ ਸੁਝਾਅ ਕੀ ਹੁੰਦਾ ਵੀ ਜੇ ਤਾਂ ਸੁਝਾਅ ਦੂਜੇ ਲਈ ਹੋਵੇ ਠੀਕ ਹੈ, ਜੇ ਆਪਣੇ ਲਈ ਸੁਝਾਅ ਹੋਵੇ ਫਿਰ ਗਲਤ ਆ। ਉਹਦੇ ਵਿੱਚ ਬਹੁਤ ਸਾਰੇ ਸੁਝਾਅ ਇਹ ਸੀ ਵੀ ਇੱਕ ਪਰਿਵਾਰ ਵਿੱਚ ਦੋ ਟਿਕਟਾਂ ਨਹੀਂ ਚਾਹੀਦੀਆਂ, ਇੱਕ ਪਰਿਵਾਰ ਦੇ ਦੋ ਜਿਹੜੇ ਆ ਉਹ ਲੀਡਰ ਨਹੀਂ ਚਾਹੀਦੇ। ਹੋਰ ਵੀ ਉਹਦੇ 'ਚ ਇਤਿਹਾਸਕ ਬਹੁਤ ਸਾਰੀਆਂ ਗੱਲਾਂ ਰੱਖੀਆਂ ਸੀਗੀਆਂ, ਤੇ ਇਹਨਾਂ ਨੇ ਆਪ ਬਾਖੂਬੀ ਉਹ ਸਾਰੀਆਂ ਮੇਰਾ ਖਿਆਲ ਡਿਸਕਸ ਵੀ ਕੋਰ ਕਮੇਟੀ ਦੇ ਵਿੱਚ ਹੋਈਆਂ। ਪਰ ਉਹਦਾ ਕਮੇਟੀ ਦਾ ਸਾਰਾ ਮੈਂ ਫੇਰ ਵੀ ਕਹਿਣਾ ਵੀ ਜੇ ਹਾਲੇ ਵੀ ਇਹਨਾਂ ਨੂੰ ਕੋਈ ਇਸ ਆਸ ਦੇ ਨਾਲ ਆ ਤੇ ਆਉਣ ਪਾਰਟੀ ਦੇ ਪਲੇਟਫਾਰਮ ਤੇ, ਉੱਥੇ ਬੈਠ ਕੇ ਡਿਸਕਸ ਹੋਊਗੀ, ਨਾ ਕਿ ਆਪਾਂ ਬਾਹਰ ਬੈਠ ਕੇ ਕਰਾਂਗੇ। ਤੇ ਜੇ ਮਨ ਦੇ ਵਿੱਚ ਹੈਗੀ ਕੋਈ ਗੱਲ ਐਵੇਂ ਦੀ ਵੀ ਵੀ ਝੁੰਦਾ ਕਮੇਟੀ ਪੂਰੀ ਲਾਗੂ ਨਹੀਂ ਹੋਈ, ਪਹਿਲੀ ਗੱਲ ਤਾਂ ਇਹ ਆ ਵੀ ਝੁੰਦਾ ਕਮੇਟੀ ਡਿਸਕਸ ਹੋਈ ਆ ਬੈਠ ਕੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ, ਉਹਦੇ ਲੀਡਰਾਂ ਦਾ ਮੈਂ ਨਾਂ ਨਹੀਂ ਲੈਣਾ, ਉਹ ਵਿੱਚੇ ਬੈਠੇ ਸੀ। ਤੇ ਉਦੋਂ ਬਾਅਦ ਹੁਣ ਤੁਸੀਂ ਦੇਖੋ ਵੀ ਜੇ ਆਪਾਂ ਕੋਰ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਆ, ਸਾਰੇ ਕਹਿ ਰਹੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਮਿਹਨਤ ਕੀਤੀ ਆ ਜੀ, ਬੜਾ ਜ਼ੋਰ ਲਾਇਆ, ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਿਕਟਾਂ ਦਿੱਤੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦਾ ਬਹੁਤ ਵਧੀਆ ਲੀਡਰ ਆ। ਤੇ ਜੇ ਹੁਣ ਜਰਕ ਲੱਗ ਗਈ ਆ ਤੇ ਸਬਰ ਵੀ ਕਰਨਾ ਚਾਹੀਦਾ ਆ। ਤੇ ਜੇ ਆਪਾਂ ਪਾਰਟੀ ਨੂੰ ਹੀ ਡੈਮੇਜ ਕਰਨ ਤੁਰ ਪਏ, ਫਿਰ ਮੈਂ ਸਮਝਦਾ ਹਾਂ ਫਿਰ ਲੀਡਰ ਦਾ ਨਹੀਂ ਕਸੂਰ, ਫਿਰ ਅਸੀਂ ਵੀ ਉਹਦੇ ਵਿੱਚ ਉਦੋਂ ਵੱਡੇ ਜਿਹੜੇ ਆ ਵੱਧ ਯੋਗਦਾਨ ਪਾ ਰਹੇ ਤੇ ਵੱਧ ਜ਼ਿੰਮੇਵਾਰ ਆ।
ਪ੍ਰਧਾਨ ਸਾਹਿਬ, ਇੱਕ ਸਵਾਲ ਕਿਧਰੇ ਇਹ ਵੀ ਹੈ, ਜਿਸ ਦਿਨ ਕੋਰ ਕਮੇਟੀ ਦਾ ਤੁਸੀਂ ਜ਼ਿਕਰ ਕੀਤਾ ਹੈ, ਕੋਰ ਕਮੇਟੀ ਦੇ ਬਾਅਦ ਜੋ ਮੀਡੀਆ 'ਚ ਆਇਆ ਉਹਦੇ 'ਚ ਆਇਆ ਕਿ ਵੀ ਕੋਰ ਕਮੇਟੀ ਨੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਭਰੋਸੇ ਦਾ ਪ੍ਰਗਟਾਵਾ ਕੀਤਾ। ਬਿਲਕੁਲ ਵੈਰੀ ਨੈਕਸਟ ਡੇ, ਅਗਲੇ ਦਿਨ ਹੀ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਅਕਾਲੀ ਆਗੂ, ਸੀਨੀਅਰ ਅਕਾਲੀ ਆਗੂ ਹੈ ਅਕਾਲੀ ਦਲ ਦੇ, ਉਹਨਾਂ ਨੇ ਕਿਹਾ ਅਜਿਹਾ ਕੋਈ ਮਤਾ ਆਇਆ ਹੀ ਨਹੀਂ ਸੀ, ਇਹ ਕਿਸ ਨੇ ਇੱਦਾਂ ਦਾ ਮਤਾ ਲਿਆਂਦਾ? ਕਿਤੇ ਇੱਦਾਂ ਦੇ ਕਲੇਸ਼ ਵੀ ਹੈ ਜਿਨ੍ਹਾਂ ਨਾਲ ਤਾਣੀ ਉਲਝਦੀ ਨਜ਼ਰ ਆ ਰਹੀ ਹੈ। ਕਹਿੰਦੇ ਜਿਹੜੀ ਗੱਲ ਹੋਈ ਨਹੀਂ ਉਹ ਮੀਡੀਆ 'ਚ ਕਰ ਦਿੱਤੀ ਗਈ।
ਦੇਖੋ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ, ਸਾਰੀਆਂ ਗੱਲਾਂ ਉਹਨਾਂ ਦੀ ਹਾਜ਼ਰੀ 'ਚ ਹੋਈਆਂ। ਮੈਂ ਪਹਿਲਾਂ ਕਹਿਣਾ ਚਾਹੁੰਦਾ ਵੀ ਜਿਹਦੀ ਮੀਟਿੰਗ ਦੀ ਪ੍ਰਧਾਨਗੀ ਪ੍ਰਜ਼ਾਈਡ ਓਵਰ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ, ਤੇ ਫਿਰ ਭਰੋਸੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਵੀ ਜੇ ਜਿਸ ਪਾਰਟੀ ਪ੍ਰਧਾਨ ਦੀ ਚੇਅਰਮੈਨਸ਼ਿਪ ਥੱਲੇ ਆਪਾਂ ਸਾਰੀਆਂ ਗੱਲਾਂ ਕਰ ਰਹੇ ਹਾਂ ਤੇ ਫਿਰ ਉਹਦੇ ਵਿੱਚ ਡਿਸਪਿਊਟ ਤਾਂ ਕੋਈ ਨਾ ਹੋਇਆ। ਚਲੋ ਜੇ ਹੋ ਵੀ ਗਈ ਸੀ ਤਾਂ ਇਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਪਾਰਟੀ ਪ੍ਰਧਾਨ ਨਾਲ ਬੈਠ ਕੇ ਗੱਲ ਕਰਾਂਗੇ। ਉਹ ਮਤਾ ਨਹੀਂ ਸੀ ਕੋਈ ਵੀ, ਉਹ ਮੂੰਹ ਜ਼ਬਾਨੀ ਗੱਲਾਂ ਸੀ, ਉਦਣ ਮਤਾ ਨਹੀਂ ਕੋਈ ਵੀ ਪਾਇਆ। ਪਹਿਲਾਂ ਤਾਂ ਜੇ ਭਰੋਸਗੀ ਵਾਲੀ ਗੱਲ ਸੀ, ਭਰੋਸਗੀ ਇੱਥੋਂ ਹੀ ਖਤਮ ਹੋ ਜਾਂਦੀ ਭਈ ਭਰੋਸਗੀ ਕਿਉਂਕਿ ਉਹਨਾਂ ਦੀ ਪ੍ਰਧਾਨਗੀ ਥੱਲੇ ਹੋਈ ਆ, ਇਸ ਕਰਕੇ ਭਰੋਸਗੀ ਤੇ ਗੈਰ ਭਰੋਸਗੀ ਦੀ ਕੋਈ ਗੱਲ ਨਹੀਂ। ਪਰ ਜੇ ਵਿੱਚ ਆਪ ਹਾਜ਼ਰ ਸੀ, ਫਿਰ ਦੂਏ ਦਿਨ ਬੈਠ ਕੇ ਪ੍ਰਧਾਨ ਜੀ ਨਾਲ ਗੱਲ ਕਰ ਲੈਂਦੇ, ਫਿਰ ਕਾਹਲ ਕੀ ਸੀ ਆਪਾਂ ਨੂੰ ਵੀ ਦੂਆ ਸਟੈਪ ਚੱਕਣ ਦੀ? ਉਹ ਤਾਂ ਆਪਾਂ ਮੌਕਾ ਨਹੀਂ ਆਉਣ ਦਿੱਤਾ। ਸੋ ਇਸ ਕਰਕੇ ਮੈਂ ਸਮਝਦਾ ਹਾਂ ਭਈ ਇਹਨਾਂ ਨੇ ਬਹੁਤ ਤੇਜ਼ੀ ਨਾਲ ਇਹ ਸਾਰੇ ਸਟੈਪ ਚੱਕੇ ਆ ਜਿਹੜੇ ਕਿ ਨਹੀਂ ਸੀ ਇਮੀਡੀਏਟ ਚਾਹੀਦੇ। ਕੋਈ ਬੈਠਾ ਗੱਲਾਂ ਬੈਠ ਕੇ ਡਿਸਕਸ ਕੀਤੀਆਂ ਜਾ ਸਕਦੀਆਂ ਸੀ। ਜੇ ਮਨ 'ਚ ਇਸ ਗੱਲ ਦਾ ਵੀ ਸੀਗਾ, ਉਹ ਪਹਿਲੀ ਗੱਲ ਦਾ ਮਤਾ ਕੋਈ ਨਹੀਂ ਸੀ। ਜੇ ਮੂੰਹ ਜ਼ਬਾਨੀ ਪ੍ਰੈਸ ਨੋਟ ਰਿਲੀਜ਼ ਵੀ ਹੋ ਗਿਆ ਤੇ ਉਹਦੇ ਦੋਏ ਮਤਲਬ ਆ ਕਿ ਪਾਰਟੀ ਪ੍ਰਧਾਨ ਦੀ ਪ੍ਰਧਾਨ ਥੱਲੇ ਪ੍ਰਧਾਨਗੀ ਥੱਲੇ ਮੀਟਿੰਗ ਹੋ ਰਹੀ ਆ ਸਾਰੀ, ਤੇ ਭਰੋਸਾ ਪ੍ਰਗਟ ਹੋ ਹੀ ਗਿਆ। ਤੇ ਜਿਹੜੀ ਸੈਕੰਡ ਗੱਲ ਇਹਨਾਂ ਦੀ ਆ ਵੀ ਭਰੋਸਾ ਪ੍ਰਗਟ ਨਹੀਂ ਕੀਤਾ ਗਿਆ, ਉਹ ਬੈਠ ਕੇ ਡਿਸਕਸ ਕੀਤਾ ਜਾ ਸਕਦਾ ਸੀ, ਨਾ ਕਿ ਆਪਾਂ ਦੂਏ ਪਲੇਟਫਾਰਮ ਤੇ ਜਾ ਕੇ ਡਿਸਕਸ ਕਰੀਏ। ਸੋ ਮੇਰਾ ਕਹਿਣ ਤੋਂ ਭਾਵ ਆ ਕਿ ਸਾਰਾ ਜਿੰਨਾ ਸਮੂਥਲੀ ਸਾਰੀ ਉਹ ਮੀਟਿੰਗ ਹੋਈ ਆ, ਉਹ ਮੀਟਿੰਗ ਤੋਂ ਬਾਅਦ ਫਿਰ ਕਿੱਧਰ ਨੂੰ ਗੱਲ ਤੁਰ ਪਈ ਆ ਉਹ ਮੇਰੀ ਸਮਝ ਤੋਂ ਬਾਹਰ ਆ ਵੀ ਫਿਰ ਉਹ ਕਿਉਂ ਕੀਤੀ ਗਈ। ਚਾਹੀਦਾ ਤਾਂ ਇਹ ਸੀ ਵੀ ਪ੍ਰਧਾਨ ਜੀ ਨਾਲ ਬੈਠ ਕੇ ਉਹ ਸਾਰੀ ਗੱਲ ਕਰ ਲਈ ਜਾਂਦੀ।
ਇੱਕ ਵੱਖਰਾ ਸਵਾਲ ਜਿਹੜਾ ਇਸ ਮੁੱਦੇ ਤੇ ਜਿਹੜਾ ਅਹਿਮ ਵੀ ਹੈ, ਤੁਸੀਂ ਵੀ ਸਹਿਮਤ ਹੋਵੋਗੇ, ਉਹ ਹੈ ਕਿ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਅਗਵਾਈ ਹੇਠ ਬਾਕੀ ਅਕਾਲੀ ਆਗੂ, ਸੀਨੀਅਰ ਅਕਾਲੀ ਆਗੂ ਕੰਮ ਕਰ ਰਹੇ ਆ, ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਚੋਂ ਕਈਆਂ ਨੇ ਗੱਲ ਕਹੀ ਹੈ ਕਿ ਭਾਰਤੀ ਜਨਤਾ ਪਾਰਟੀ shiromani_akali_dal ਨੂੰ ਖੇਰੂ ਖੇਰੂ ਕਰਨਾ ਚਾਹੁੰਦੀ ਹੈ। ਜਿਹੜੇ ਆਗੂ ਕੁਝ ਵੱਖਰੀ ਜਾਂ ਬਾਗੀ ਬੋਲੀ ਬੋਲਦੇ ਹੈ, ਉਹਨਾਂ ਪਿੱਛੇ ਵੀ ਭਾਜਪਾ ਦਾ ਹੱਥ ਹੈ। ਕਿਵੇਂ ਦੇਖਦੇ ਹੋ, ਲੱਗਦਾ ਹੈ ਕਿ ਭਾਜਪਾ ਇਸ ਕਦਰ ਅਕਾਲੀ ਦਲ ਨੂੰ ਖੋਰਾ ਲਾਉਣਾ ਚਾਹੁੰਦੀ ਹੈ? ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਭਾਰਤੀ ਜਨਤਾ ਪਾਰਟੀ ਦਾ ਗੜਾਸਾ ਚੱਕਿਆ ਆ। ਜੇ ਵੀਹ ਸੌ ਉੱਨੀ ਵਿੱਚ ਅਕਾਲੀ ਦਲ ਨਾਲ ਸਮਝੌਤਾ ਖਤਮ ਹੋ ਜਾਂਦਾ ਤੇ ਇੰਨਾ ਚਿਰ ਇਕੱਠੇ ਰਹੇ ਆ। ਉਹ ਤੋਂ ਬਾਅਦ ਇਹਨੇ ਪਹਿਲਾਂ Delhi ਦੇ ਮੈਂਬਰ ਤੋੜੇ ਵਿੱਚੋਂ, ਉਹਨਾਂ ਨੂੰ ਆਪਣੇ ਪ੍ਰਬੰਧ ਥੱਲੇ ਲਿਆ, ਸੱਤ ਅੱਠ ਨੌ ਮੈਂਬਰ ਤਾਂ ਇਹਨੇ ਪਾਰਟੀ ਜੁਆਇਨ ਕਰਾ ਲਈ। ਉਹ ਤੋਂ ਬਾਅਦ ਫਿਰ ਜਿਹੜੀ ਹਰਿਆਣਾ ਕਮੇਟੀ ਸੀ, ਉਹ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲੋਂ ਵੱਖ ਕਰ ਦਿੱਤੀ। ਉਹਦੇ ਬਾਰੇ ਵੀ ਜਾਣਬੁੱਝ ਕੇ ਸਾਰਾ ਕੁਝ ਕੀਤਾ ਗਿਆ। ਅੱਜ ਵੀ ਉਹ ਠੀਕ ਕੀਤਾ ਜਾ ਸਕਦਾ ਜੇ ਪਾਰਲੀਮੈਂਟ ਦੇ ਵਿੱਚ ਦੁਬਾਰਾ ਐਕਟ ਲੈ ਆਉਣ ਉਹ, ਉਹਨੂੰ ਹਾਲੇ ਰਿਪੀਲ ਤਾਂ ਹੋਇਆ ਨਹੀਂ ਉਹ। ਤੇ ਤੀਜਾ ਫਿਰ ਖਵਾੜਾ ਚੱਲਿਆ ਜਿਹੜਾ ਤੁਹਾਡਾ ਹਜੂਰ ਸਾਹਿਬ ਦਾ ਬੋਰਡ ਆ। ਤੇ ਮੈਂ ਸਮਝਦਾ ਵੀ ਇਹ ਗੱਲਾਂ ਜਿਹੜੀਆਂ ਹੁਣ ਜੱਗ ਛੁਪੀਆਂ ਥੋੜ੍ਹੋ ਆ, ਇਹ ਤਾਂ ਜੱਗ ਜ਼ਾਹਰ ਆ। ਤੇ ਦੂਜੀ ਗੱਲ ਇਹ ਵੀ ਆ ਭਈ ਜਦੋਂ ਇਹ ਸਾਰੇ ਬੈਠ ਕੇ ਫੈਸਲੇ ਹੋਏ ਆ ਭਾਰਤੀ ਜਨਤਾ ਪਾਰਟੀ ਨਾਲ ਤੋੜ ਵਿਛੋੜੇ ਦੇ, ਤੇ ਉਹ ਸਾਰੇ ਮੀਟਿੰਗ 'ਤੇ ਡਿਸਕਸ ਹੋ ਕੇ ਹੋਏ ਆ। ਤੇ ਭਾਰਤੀ ਜਨਤਾ ਪਾਰਟੀ, ਮੈਨੂੰ ਇਹਦੇ ਕਹਿਣ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਕਈਆਂ ਦੇ ਸੁਪਨੇ ਅਧੂਰੇ ਰਹਿ ਗਏ। ਉਹ ਹੁਣ ਸੁਪਨੇ ਜਿਹੜੇ ਅਧੂਰੇ ਜਿਹੜੇ ਰਹਿ ਜਾਂਦੇ ਆ ਤੇ ਬੰਦੇ ਦੇ ਨੈਚੁਰਲੀ ਮਨ ਦੇ ਵਿੱਚ ਫਿਰ ਗੱਲ ਆਉਂਦੀ ਆ ਵੀ ਜੇ ਇੱਦਾਂ ਹੁੰਦੀ ਇੱਦਾਂ ਹੋ ਜਾਣੀ ਸੀ, ਇੱਦਾਂ ਹੁੰਦੀ ਇੱਦਾਂ ਹੋ ਜਾਂਦੀ। ਪਰ ਭਾਰਤੀ ਜਨਤਾ ਪਾਰਟੀ ਨੇ ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦਾ ਬਹੁਤ ਵੱਡਾ ਯਤਨ ਕੀਤਾ। ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣਾਈ, Delhi ਕਮੇਟੀ ਤੋੜ ਵਿਛੋੜਾ ਕਰਕੇ ਆਪਣੇ ਨਾਲ ਜੋੜੀ, ਕੁਝ ਮੈਂਬਰ ਸਿੱਧੇ ਹੀ ਲੈ ਗਏ ਹਰੇ ਫਿਰ ਆਪਣਾ ਐਵੇਂ ਹਜੂਰ ਸਾਹਿਬ ਵਾਲਾ। ਤੇ ਹੁਣ ਮੇਰਾ ਖਿਆਲ ਆ ਪੰਜਾਬ ਵੱਲ ਨੂੰ ਨਹੀਂ ਆਪਣਾ ਕਰ ਲਿਆ। ਤੇ ਜਿਹੜੇ ਲੀਡਰ, ਕਿਉਂਕਿ ਹਰ ਇੱਕ ਬੰਦੇ ਦੀ ਭੂਮਿਕਾ ਹੁੰਦੀ ਆ, ਕਈ ਵਾਰੀ ਅਸੀਂ ਉਹ ਭੂਮਿਕਾ ਨਿਭਾ ਜਾਂਦੇ ਜਿਹੜੀ ਵਿਰੋਧੀ ਨੂੰ ਚੰਗੀ ਲੱਗਦੀ ਆ, ਤੇ ਫਿਰ ਉਹਦੇ ਵਿੱਚ ਕਹਿਣ ਦੀ ਨਹੀਂ ਲੋੜ ਹੁੰਦੀ, ਉਹ ਅਦਰਵਾਇਜ਼ ਅੰਡਰਸਟੂਡ ਹੀ ਹੁੰਦੀ ਆ ਵੀ ਬੰਦਾ ਜਿਹੜੀ ਗੱਲ ਕਹਿ ਰਿਹਾ ਉਹ ਠੀਕ ਹੀ ਕਹਿ ਰਿਹਾ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਤਾਂ ਇਸ ਲਈ ਸਭ ਤੋਂ ਵੱਧ ਜੇ ਨੁਕਸਾਨ ਕਰ ਰਹੇ ਸਿੱਖ ਇੰਸਟੀਟਿਊਸ਼ਨਾਂ ਦਾ, ਸਿੱਖ ਸੰਸਥਾਵਾਂ ਦਾ, ਤੇ ਉਹ ਭਾਰਤੀ ਜਨਤਾ ਪਾਰਟੀ ਆ। ਤੇ ਜਿੱਲੇ ਅਸੀਂ ਵੀ ਕੋਈ ਇੱਦਾਂ ਦੇ ਕਾਰਜਾਂ ਦੇ ਇੱਦਾਂ ਦੇ ਕਾਰਜ ਕਹਿਣ ਤੋਂ ਭਾਵ ਕਿ ਜਿੱਲੇ ਉਹ ਕਾਰਜ ਕਰਨ ਲੱਗ ਪਏ ਨੇ ਜਿਹੜੇ ਵਿਰੋਧੀਆਂ ਨੂੰ ਸੂਟ ਕਰਦੇ ਆ, ਤੇ ਫਿਰ ਨੈਚੁਰਲੀ ਸੁਨੇਹਾ ਇਹੋ ਜਾਂਦਾ।
ਪ੍ਰਧਾਨ ਜੀ, ਬਹੁਤ ਵੱਡਾ ਅਹਿਮ ਸਵਾਲ ਆ। ਦੇਖੋ, ਤੁਸੀਂ ਘੱਟ ਗਿਣਤੀਆਂ ਦੀ ਨੁਮਾਇੰਦਗੀ ਕਰਦੇ ਹੋ, ਉਹਨਾਂ ਦੀ ਨੁਮਾਇੰਦਗੀ ਨਹੀਂ ਕਰਦੇ ਸਰ, ਪ੍ਰਧਾਨ ਹੋ ਉਹਨਾਂ ਦੀ ਚੁਣੀ ਹੋਈ ਜਿਹੜੀ ਜਥੇਬੰਦੀ, ਜਿੱਦਾਂ ਮੈਂ ਕਿਹਾ ਮਿੰਨੀ ਪਾਰਲੀਮੈਂਟ ਕਹਿ ਲਈਏ ਆਪਾਂ, ਪਾਰਲੀਮੈਂਟ ਕਹਿ ਲਈਏ, ਕੀ ਲੱਗਦਾ ਕਿ ਭਾਜਪਾ ਦਾ ਇਹੀ ਰਵੱਈਆ ਜਿਹਦੀ ਵਜ੍ਹਾ ਕਰਕੇ ਤੁਸੀਂ ਬੰਦੀ ਸਿੰਘਾਂ ਬਾਰੇ ਲੱਖਾਂ ਲੱਖਾਂ ਦਸਤਖਤ ਕਰਵਾ ਕੇ ਦਿੱਤੇ, ਉਸ ਮਾਮਲੇ ਤੇ ਕੋਈ ਸੁਣਵਾਈ ਨਹੀਂ ਹੋਈ? ਤੁਸੀਂ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਮਿਲਣ ਦੀਆਂ ਗੱਲਾਂ ਕੀਤੀਆਂ, ਕੋਈ ਸੁਣਵਾਈ ਨਹੀਂ ਹੋਈ। ਕੀ ਲੱਗਦਾ ਹੈ ਕਿ ਜਾਣ ਬੁੱਝ ਕੇ ਸਾਰਾ ਕੁਝ ਅਣਡਿੱਠ ਕੀਤਾ ਜਾ ਰਿਹਾ ਹੈ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਸਿੱਖ ਗੁਰਦੁਆਰਾ ਕਮੇਟੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ, ਔਰ ਇਹ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਜਿਹੜਾ ਸੈਂਟਰ ਗੌਰਮੈਂਟ ਨੇ ਬਣਾਇਆ, ਉਹਦੇ ਤਹਿਤ ਇਹ ਚੋਣਾਂ ਵੀ ਹੁੰਦੀਆਂ ਤੇ ਅਹੁਦੇਦਾਰਾਂ ਦੀ ਵੀ ਚੋਣਾਂ ਹੁੰਦੀਆਂ।
ਤੇ ਜੇ ਚੁਣੀ ਹੋਈ ਸੰਸਥਾ ਨੂੰ ਆਪਾਂ ਟਾਈਮ ਵੀ ਦੇਣ ਨੂੰ ਤਿਆਰ ਨਹੀਂ, ਜੇ ਟਾਈਮ ਦਿੰਦੇ ਵੀ ਆ ਤਾਂ ਫਿਰ ਉਹ ਟਾਈਮ ਕੈਂਸਲ ਵੀ ਕਰ ਦਿੰਦੇ ਆ। ਤੇ ਫਿਰ ਮੈਂ ਸਮਝਦਾ ਇੱਕ ਨਿਰਾਦਰੀ ਆ ਚੁਣੀ ਹੋਈ ਆਪਣੇ ਕਨਸਟੀਟਿਊਸ਼ਨਲ ਬਾਡੀ ਦਾ। ਤੇ ਭਾਰਤੀ ਜਨਤਾ ਪਾਰਟੀ ਦਾ ਪਿਛਲੇ ਉੱਨੀ ਤੋਂ ਲੈ ਕੇ ਵੀਹ ਸੌ ਉੱਨੀ ਤੋਂ, ਕਿਉਂਕਿ ਮੈਂ ਜਦ ਜਨਰਲ ਸਕੱਤਰ ਸੀ ਫਿਰ ਮੁੱਖ ਸਕੱਤਰ ਬਣਿਆ, ਤੇ ਤਦ ਦਾ ਰਵੱਈਆ ਮੈਂ ਦੇਖਦਾ ਆ ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਵਾਲਾ ਆ, ਢਾਹ ਹੀ ਨਹੀਂ ਲਾਉਣ ਵਾਲਾ, ਸਿੱਧੀ ਦਖਲਅੰਦਾਜ਼ੀ ਕਰ ਰਹੇ, ਜਿੱਦਾਂ ਮੈਂ ਦੱਸਿਆ Delhi ਤੇ ਹਰਿਆਣੇ ਦੇ ਵਿੱਚ ਕੀਤੀ ਆ। ਤੇ ਤੁਸੀਂ ਦੇਖੋ ਦੋਵੇਂ ਸੰਸਥਾਵਾਂ ਦਾ ਅੱਜ ਹਾਲ ਕੀ ਆ। Delhi ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਅੱਜ ਬਿਲਕੁਲ ਕਹਿ ਲਓ ਤੁਸੀਂ ਬੈਂਕਰਪਸੀ ਹੋ ਚੁੱਕੀ ਆ। ਹਰਿਆਣੇ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਬੈਨ ਲੱਗ ਗਿਆ ਉਹਨਾਂ ਦੇ ਉੱਤੇ ਵੀ ਇਹ ਕਿਸੇ ਨੂੰ ਤਨਖਾਹ ਨਹੀਂ ਦੇ ਸਕਦੇ। ਕਹਿਣ ਤੋਂ ਭਾਵ ਜਿਸਲੇ ਮੌਕੇ ਦੀਆਂ ਸਰਕਾਰਾਂ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰਨ, ਫਿਰ ਕੋਈ ਲੁਕਵੀਂ ਗੱਲ ਨਹੀਂ ਰਹਿ ਜਾਂਦੀ। ਮੇਰੇ ਤੋਂ ਵੱਧ ਤੁਸੀਂ ਜਾਣਦੇ ਆ ਕਿ ਅੱਜ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਤਾਂ ਹੁਣ ਇਹ ਵੀ ਕਹਿਣ ਨੂੰ ਸੰਗ ਆਉਂਦੀ ਆ ਜੇ ਮੈਂ ਬਾਰ-ਬਾਰ ਕਹਾਂ ਜੀ ਸਾਨੂੰ ਟਾਈਮ ਨਹੀਂ ਦਿੰਦੇ, ਅਸੀਂ ਮੰਗਦੇ ਭਿਖਾਰੀ ਤੇ ਨਹੀਂ ਗੇ, ਜਾਂ ਅਸੀਂ ਉਸ ਤਖਤ ਕੋਲੋਂ ਕੀ ਮੰਗਣਾ, ਤੇ ਇਹ ਤਾਂ ਅਕਾਲ ਤਖਤ ਇੱਥੇ ਹੈਗਾ। ਜਿਹੜੇ ਸਿੱਖ ਸੰਸਥਾਵਾਂ ਸਿੱਖ ਕੌਮ ਅਕਾਲ ਤਖਤ ਥੱਲੇ ਇਕੱਠੀ ਹੋ ਗਈ, ਫਿਰ Delhi ਦਾ ਤਖਤ ਅਕਾਲ ਤਖਤ ਵੱਲ ਨੂੰ ਆਉਂਦਾ, ਇਹ ਇਤਿਹਾਸ ਆ ਸਾਡਾ। ਤੇ ਬਦਕਿਸਮਤੀ ਕਹਿ ਲਓ ਬਈ ਉਹ ਹੁਣ ਮਤਲਬ ਇੱਕ ਜਲਾਲ ਤੇ ਹੁੰਦੀ ਆ ਜਿਹੜੇ ਬਈ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਿੱਠੀ ਲਿਖੇ, ਈਮੇਲ ਕਰੇ ਤੇ ਉਹ ਟਾਈਮ ਨਾ ਦੇਣ, ਤੇ ਚੋਣ ਵੀ ਟਾਈਮ ਵੀ ਕਿਹਨੂੰ ਨਾ ਦੇਣ, ਜਿਹੜੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਸੋ ਇਹ ਹੁਣ ਸਾਡੇ ਤਾਂ ਸਮਝ ਆਉਂਦੀਆਂ ਸਾਰੀਆਂ ਗੱਲਾਂ, ਤੇ ਮੈਂ ਇਸੇ ਕਰਕੇ ਤੁਹਾਡੇ ਮੀਡੀਅਮ ਰਾਹੀਂ ਵੀ ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਆਪਾਂ ਨੂੰ ਇਹ ਮੁਲਾਂਕਣ ਦਾ ਸਮਾਂ ਆ। ਸਮੁੱਚਾ ਪੰਥ ਜੇ ਅੱਜ ਵੀ ਸ੍ਰੀ ਅਕਾਲ ਤਖਤ ਦੀ ਸਰਪ੍ਰਸਤੀ ਥੱਲੇ ਇਕੱਠਾ ਹੋ ਜਾਏ, ਦਿਨ ਚੜ੍ਹਦੇ ਤੱਕ ਜਿਹੜੇ ਸਾਨੂੰ ਕਹਿੰਦੇ ਆ ਉਹ ਤੁਹਾਨੂੰ ਮਿਲਣ ਨੂੰ ਟਾਈਮ ਤੁਹਾਡੇ ਕੋਲੋਂ ਮੰਗਣਗੇ।
ਪ੍ਰਧਾਨ ਸਾਹਿਬ, ਸਮੇਂ ਦੇ ਲਿਹਾਜ਼ ਨਾਲ ਸਮਾਂ ਵੀ ਆਪਣਾ ਕੋਲੇ ਸਮਾਪਤੀ ਵੱਲ ਆਪਾਂ ਵਧ ਰਹੇ ਹਾਂ, ਪਰ ਅਹਿਮ ਗੱਲ ਤੁਸੀਂ ਮੁੱਦਾ ਲੈ ਰਹੇ ਹੋ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠਾਂ ਇਕੱਠੇ ਹੋਣ ਦੀ। ਜਥੇਦਾਰ ਅਕਾਲ ਤਖਤ ਸਾਹਿਬ ਕੋਈ ਸੱਦਾ ਦੇਣ, ਉਹਦੀ ਸਰਪ੍ਰਸਤੀ ਹੇਠ ਇਕੱਠੇ ਹੋ ਕੇ ਅਕਾਲੀ ਦਲ ਦੇ ਵੱਖ ਵੱਖ ਧੜੇ ਕਹਿ ਲਈਏ, ਆਪਾਂ ਏਕਤਾ ਵੱਲ ਵਧਿਆ ਜਾ ਸਕਦਾ? ਕੋਈ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ? ਕਿਉਂਕਿ ਅਕਾਲ ਤਖਤ ਸਾਹਿਬ ਦੀ ਅਗਵਾਈ ਤਾਂ ਸਾਰੇ ਪ੍ਰਵਾਨ ਕਰਦੇ ਆ।
ਦੇਖੋ ਦੇਖੋ ਇਤਿਹਾਸ ਗਵਾਹ ਆ ਇਸ ਗੱਲ ਦਾ ਕਿ ਪੁਰਾਣੇ ਵੇਲੇ ਮਿਸਲਾਂ ਹੁੰਦੀਆਂ ਸੀ, ਮਿਸਲਾਂ ਦੇ ਵਿੱਚ ਵੀ ਵੈਰ ਵਿਰੋਧ ਏਡਾ ਹੁੰਦਾ ਸੀ ਕਿ ਖੂਨ ਦੀ ਹੋਡੀ ਖੇਡੀ ਜਾਂਦੀ ਸੀ, ਮਾਰਾ ਮਾਰੀ ਤਾਂ ਗੱਲ ਜਾਂਦੀ ਸੀ ਆਪੋ ਵਿੱਚ ਹੀ। ਪਰ ਜਿਸਲੇ ਅਕਾਲ ਤਖਤ ਤੇ ਕੌਮ ਦੀ ਗੱਲ ਆਉਂਦੀ ਸੀ, ਸਾਰੇ ਇਕੱਠੇ ਹੋ ਜਾਂਦੇ ਸੀ। ਸਾਡੇ ਤਾਂ ਹੁਣ ਬਦਕਿਸਮਤੀ ਇਹ ਆ ਵੀ ਜੇ ਮੂੰਹ ਹੀ ਆਪਾਂ ਸਾਰਿਆਂ ਨੇ Delhi ਵੱਲ ਨੂੰ ਚੱਕਿਆ, Delhi ਵੱਲ ਨੂੰ ਚੱਕਿਆ ਕੀਤਾ ਆ, ਵੀ Delhi ਵਾਲੇ ਸਾਨੂੰ ਕੁਝ ਦੇਣਗੇ ਤੇ ਫਿਰ ਸਾਡੀ ਪ੍ਰਾਪਤੀ ਕੀ ਹੋਊਗੀ? ਤੇ ਆਪਾਂ ਪੁਰਾਤਨ ਤੋਂ ਵੀ ਸਿੱਖੀਏ, ਭਾਵੇਂ ਹੁਣ ਕਿਉਂਕਿ ਸੈਕੂਲਰ ਤੌਰ ਦੇ ਉੱਤੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਆ, ਉਹਨੇ ਸਾਰੇ ਸਿਸਟਮ ਚੇਂਜ ਕਰ ਦਿੱਤੇ, ਹਰ ਇੱਕ ਪੋਲੀਟੀਕਲ ਪਾਰਟੀ ਦੀ ਇੱਕ ਲਿਮੀਟੇਸ਼ਨ ਬਣਾ ਦਿੱਤੀ ਆ। ਪਰ ਸਾਡਾ ਤਾਂ ਕਿਉਂਕਿ ਪਾਰਟੀ ਦੇ ਤੌਰ ਤੇ ਉਹਦਾ ਸਾਡਾ ਜਿਹੜਾ ਹੈੱਡਕੁਆਟਰ ਆ ਜਾਂ ਸਾਡੀ ਸਰਪ੍ਰਸਤੀ ਆ, ਉਹ shiromani_akali_dal ਦੀ sriakaltakhtsahib ਕਰਦੇ ਆ।
ਤੇ ਜਥੇਦਾਰ ਤਾਂ ਉਦੋਂ ਰੋਲ ਨਿਭਾਉਂਦੇ ਜਦੋਂ ਜਥੇਦਾਰਾਂ ਨੂੰ ਕਿਹਾ ਜਾਂਦਾ, ਕੋਈ ਭਰੋਸਾ ਪ੍ਰਗਟ ਕਰੇ। ਅੱਜ ਤਾਂ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵੀ ਮੰਨਣ ਨੂੰ ਤਿਆਰ ਨਹੀਂ। ਦੋ ਚਾਰ ਜਿਹੜੇ ਆਪਾਂ ਆਲੇ ਦੁਆਲੇ ਕਰਦੇ ਆ ਰੋਜ਼ ਕੋਈ ਨਾ ਕੋਈ ਨਵੀਆਂ ਪ੍ਰੈਸ ਕਾਨਫਰੰਸਾਂ। ਤੇ sriakaltakhtsahib ਨੂੰ ਸਮਰਪਿਤ ਹੋਣ ਦਾ ਕਹਿਣ ਤੋਂ ਭਾਵ ਹੁੰਦਾ ਇਹ ਨਹੀਂ ਗਾ ਵੀ ਆਪਾਂ ਆਖਰੀ ਕਹਿ ਕੇ ਸਮਰਪਿਤ ਹੋ ਗਏ। ਉੱਥੇ ਸੱਚਮੁੱਚ ਹੀ ਫਿਰ ਆਪਣੀ ਈਗੋ ਛੱਡ ਕੇ ਗੁਰੂ ਦੀ ਮੱਤ ਅਨੁਸਾਰ ਕਿਸੇ ਨੂੰ ਵਾਧਾ ਮਿਲ ਜਾਏ, ਕਿਸੇ ਨੂੰ ਘਾਟਾ ਮਿਲ ਜਾਏ। ਤੇ ਮੈਂ ਜਿਹੜੇ ਇਤਿਹਾਸ ਨੂੰ ਇਹ ਵੀ ਦੇਖਦਾ ਕਿ ਸਤਿਗੁਰੂ ਜੀ ਨੇ ਹਮੇਸ਼ਾ ਹੀ ਜੇ ਨੀਤ ਸਾਫ਼ ਆ ਤੇ ਮੁਰਾਦਾਂ ਵੀ ਪਾਈਆਂ ਝੋਲੀ ਦੇ ਵਿੱਚ। ਸੋ ਸਾਰਿਆਂ ਨੂੰ ਤਨੋਂ ਮਨੋਂ ਸਾਫ਼ ਹੋ ਕੇ ਗੁਰੂ ਦਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਨਮੁਖ ਹੋ ਕੇ, sriakaltakhtsahib ਦੇ ਸਨਮੁਖ ਹੋ ਕੇ, ਫਿਰ ਜੇ ਤਾਂ ਆਪਾਂ ਮਨੋਂ ਹੁੰਨੇ ਆ ਤੇ ਫਿਰ ਸਤਿਗੁਰੂ ਜੀ ਤਾਣ ਵੀ ਬਖਸ਼ਿਸ਼ ਕਰਦੇ ਆ। ਇਹੋ ਤਾਂ ਵਿਲੱਖਣਤਾ ਸਿੱਖ ਧਰਮ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ ਵੀ ਇਹ ਧਰਮ ਤੇ ਰਾਜਨੀਤੀ ਨੂੰ ਇਕੱਠੇ ਲੈ ਕੇ ਚੱਲਦੇ ਆ, ਪਰ ਰਾਜਨੀਤੀ ਜਿਹੜੀ ਉਹ ਹਮੇਸ਼ਾ ਹੀ ਧਰਮ ਦੀ ਤਾਬਿਆ ਰਹਿੰਦੀ ਆ, ਉਹ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ।
ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਰੁਝੇਵਿਆਂ 'ਚੋਂ ਸਾਨੂੰ ਸਮਾਂ ਦਿੱਤਾ, ਮਿਹਰਬਾਨੀ।
ਧੰਨ ਧੰਨਵਾਦ ਧੰਨਵਾਦ।
ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਸੱਦਾ ਦਿੱਤਾ ਆਪਣੇ ਵਖਰੇਵੇਂ ਛੱਡ ਕੇ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਇਕੱਠੇ ਹੋਇਆ ਜਾਵੇ। Delhi ਵੱਲ ਦੇਖਣ ਦੀ ਲੋੜ ਨਹੀਂ, ਅਕਾਲ ਤਖਤ ਸਾਹਿਬ ਵੱਲ ਮੂੰਹ ਕੀਤੇ ਜਾਣ। ਇਹਨਾਂ ਮੁੱਦਿਆਂ ਤੇ ਆਉਣ ਲਈ ਤੁਹਾਡੇ ਸਾਰਿਆਂ ਵੱਲੋਂ ਆਪਾਂ ਉਹਨਾਂ ਦੇ ਧੰਨਵਾਦੀ ਹਾਂ ਤੇ ਤੁਹਾਡੇ ਕੋਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।